ਇਸ ਵੇਲੇ ਦੀ ਵੱਡੀ ਖਬਰ, ਪਾਤੜਾਂ 'ਚ ਪੁਲਿਸ ਚੌਂਕੀ ਨੇੜੇ ਧਮਾਕੇ ਦੀ ਖਬਰ।
ਪ੍ਰਿੰਸੀਪਲ ਜੀ, ਇਹ ਜਿਹੜੀ ਚੌਂਕੀ ਦੇ ਨਾਲ ਤੁਹਾਡਾ ਘਰ ਰਿਹਾ ਹੈ?
ਹਾਂਜੀ।
ਹਾਂ, ਰਾਤ ਕਿੰਨੇ ਕੁ ਵਜੇ ਤੁਸੀਂ ਇਹ ਚੀਜ਼ ਸੁਣੀ ਹੈ, ਕੀ ਹੋਇਆ ਸੀ?
ਇਹ 12, 12:15 ਦਾ ਬਹੁਤ ਜ਼ਬਰਦਸਤ ਧਮਾਕਾ ਹੋਇਆ ਜੀ, ਪਰ ਇਹ ਨਹੀਂ ਪਤਾ ਵੀ ਕਾਹਦਾ ਹੋਇਆ ਹੈ। ਜਦੋਂ ਮੈਂ ਬਾਹਰ ਆ ਕੇ ਦੇਖਿਆ, ਕੁਝ ਵੀ ਨਹੀਂ ਸੀ, ਮਾਹੌਲ ਸ਼ਾਂਤ ਸੀ ਬਿਲਕੁਲ।
ਫਿਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਇਹ ਤਾਂ ਹੁਣ ਸਵੇਰੇ ਜਦੋਂ ਉੱਠੇ ਆ, ਅਫਵਾਹਾਂ ਉੱਡੀਆਂ ਵੀ ਇਹ ਧਮਾਕਾ ਹੋਇਆ, ਕਾਹਦਾ ਹੋਇਆ, ਪੁਲਿਸ ਪ੍ਰਸ਼ਾਸਨ ਭੱਜਿਆ ਹੋਇਆ ਹੈ, ਪਰ ਇਹ ਨਹੀਂ ਪਤਾ ਲੱਗਿਆ ਵੀ ਹੁਣ ਤੱਕ ਕਾਹਦਾ। ਇਹ ਅਫਵਾਹਾਂ ਨੇ ਜਾਂ ਕੁਝ ਸ਼ਰਾਰਤੀ ਅਨਸਰਾਂ ਨੇ ਕੁਝ ਕੀਤਾ ਹੈ।
ਗੁਪਤਾ ਜੀ, ਇਹ ਤੁਹਾਡੇ ਘਰ ਨਾਲ ਹੈ, ਬਿਲਕੁਲ ਦੀਵਾਰ ਲੱਗਦੀ ਹੈ ਚੌਂਕੀ ਦੇ ਨਾਲ?
ਹਾਂਜੀ, ਦੀਵਾਰ ਲੱਗਦੀ ਹੈ ਬਿਲਕੁਲ ਜੀ। ਬਿਲਕੁਲ ਨਾਲ ਦੀਵਾਰ।
ਕਿਸ ਟਾਈਪ ਦਾ ਧਮਾਕਾ? ਤੁਸੀਂ ਉੱਠੇ ਹੋਂਗੇ, ਸੋ ਰਹੇ ਥੇ, ਜਾਗ ਰਹੇ ਥੇ ਉਸ ਟਾਈਮ?
ਉਸ ਟਾਈਮ ਬਸ ਅੱਧੀ ਨੀਂਦ 'ਚ ਹੀ ਸੀਗੇ ਜੀ।
ਅੱਧੀ ਨੀਂਦ 'ਚ।
ਹਾਂ, ਧਮਾਕਾ ਹੋਇਆ, ਨਾਲ ਦੀ ਨਾਲ ਉੱਠ ਕੇ ਮੈਂ ਖੜਾ ਹੋ ਗਿਆ। ਫਿਰ ਜਦੋਂ ਬਾਹਰ ਆ ਕੇ ਕੋਠਾ ਵਗੈਰਾ ਚੈੱਕ ਕੀਤਾ, ਕੁਝ ਨਹੀਂ ਸੀ ਇਹ ਜਿਹਾ, ਕੋਈ ਅਫਰਾ ਤਫਰੀ ਨਹੀਂ ਆਈ।
ਕੀ ਲੱਗਦਾ ਹੈ ਤੁਹਾਨੂੰ ਵੀ ਕੋਈ ਸ਼ਰਾਰਤ ਵੀ ਹੋ ਸਕਦੀ ਹੈ?
ਸ਼ਰਾਰਤ ਅਨਸਰ ਵੀ ਹੋ ਸਕਦੇ, ਅਫਵਾਹ ਵੀ ਹੋ ਸਕਦੀ ਹੈ, ਜਾਂ ਕਿਸੇ ਨੇ ਵੈਸੇ ਹੀ ਕੁਝ ਕੀਤਾ ਹੋਊਗਾ ਵੀ 1 ਅਪ੍ਰੈਲ ਹੈ, 1 ਅਪ੍ਰੈਲ ਫੂਲ ਬਣਾਇਆ ਹੋਊਗਾ ਕੁਝ, ਐਸਾ ਕੁਝ ਵੀ ਹੋ ਸਕਦਾ ਹੈ।
ਠੀਕ।
ਇਹ ਕੋਈ ਬੀਤੀ ਰਾਤ ਧਮਾਕਾ ਹੋਇਆ ਹੈ। SSP Patiala Nanak Singh ji ਇੱਥੇ ਪਹੁੰਚੇ ਹੈ, ਗੱਲਬਾਤ ਕਰਦੇ ਹਾਂ ਅਸੀਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਇਹ ਕੀ ਇਨਫੋਰਮੇਸ਼ਨ ਮਿਲੀ ਮੈਨੂੰ ਦੱਸੋਗੇ ਸਰ?
ਇਹ ਕੱਲ ਦੇਰ ਰਾਤ ਇੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ। ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ, ਮੈਂ ਵੀ ਪਹੁੰਚਿਆ। ਤੇ ਜਦ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਨਾਲ ਦੇ ਏਰੀਆ ਵੀ ਐਗਜ਼ਾਮਿਨ ਕਰ ਰਹੇ ਹਾਂ, ਸਾਰਾ ਅਸੀਂ ਸਰਚ ਕਰ ਰਹੇ ਹਾਂ, ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜਿਹੀ ਚੀਜ਼ ਮਿਲੀ ਹੈ ਕਿ ਜਿਹਦੇ 'ਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਦਾ ਰੈਸਿਡਿਊ ਮਿਲਿਆ, ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ। ਸੋ ਤਫਤੀਸ਼ 'ਚ ਜੋ ਵੀ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਡਾਕਟਰ ਸਾਹਿਬ, ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਚੌਂਕੀਆਂ 'ਚ ਹੀ ਹੁੰਦੀਆਂ, ਥਾਣੇ 'ਚ ਹੁੰਦੀਆਂ, ਕੀ ਕਾਰਨ ਹੁੰਦਾ ਹੈ? ਮਤਲਬ ਤੱਕ ਮਤਲਬ ਤੁਸੀਂ ਦੇਖਿਆ, ਚੈੱਕ ਵੀ ਕਰਿਆ, ਪਿੱਛੇ ਜਾ ਕੇ ਬਾਉਂਡਰੀਆਂ ਚੈੱਕ ਕੀਤੀਆਂ ਤੁਸੀਂ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ। ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ, ਜਿਹੜਾ ਵੀ ਇਨਸੀਡੈਂਟ ਹੋਇਆ, ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ, ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਡਾਕਟਰ ਸਾਹਿਬ, ਜੇ ਕਿਸੇ ਨੇ ਅਫਵਾਹ ਫੈਲਾਈ ਹੋਣੀ।
ਜੀ ਡਾਕਟਰ ਸਾਹਿਬ,
ਸਰ, ਡਾਕਟਰ ਸਾਹਿਬ, ਤੁਸੀਂ ਸ਼ੀਸ਼ੇ ਤੇ ਚਲੋ ਟੁੱਟੇ ਹੈ, ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ, ਇਹ ਨਹੀਂ ਕਰੈਕ ਹੋਇਆ। ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੀ ਤਰ੍ਹਾਂ ਚੁੱਕਣਾ ਚੂਰ ਹੋ ਕੇ ਥੱਲੇ ਵਿੰਡੋ ਤੋਂ ਗਿਰਿਆ। ਇਹ ਵੀ ਇੱਕ ਮੰਨ ਲਓ।
ਨਹੀਂ, ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜ਼ਰੂਰ ਮਿਲਦਾ। ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਵੀ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ। ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ, ਨਾ ਹੋਰ ਕੁਝ ਬਣਿਆ। ਜਿੱਥੇ ਉਹ ਡਿੱਗੇਗਾ, ਉੱਥੇ ਗੱਡਾ ਵੀ ਬਣੂਗਾ। ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫਤੀਸ਼ ਜਾਰੀ ਹੈ।
ਜਿਹੜਾ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜਦੋਂ ਧਮਾਕਾ ਸੁਣਿਆ ਗਿਆ ਅਰਾਊਂਡ 2 ਵਜੇ, ਸੋ ਉਸ ਤੋਂ ਬਾਅਦ ਦੀ ਸਾਡੀ ਤਫਤੀਸ਼ ਜਾਰੀ।
ਜਿਹੜਾ ਇਹ ਸਹਿਮ ਦਾ ਮਾਹੌਲ ਬਣਿਆ ਹੋਇਆ ਇਲਾਕੇ 'ਚ, ਫਿਰ ਉਹਦੇ ਬਾਰੇ ਜੀ।
ਜਿਹੜੇ ਸਰ ਨਾਲ ਬਾਉਂਡਰੀ ਲੱਗਦੀ ਹੈ।
ਨਹੀਂ, ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਨਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ, ਉਹਨੂੰ ਪੰਜਾਬ ਪੁਲਿਸ ਟਰੇਸ ਕਰਨ 'ਚ ਸਕਸ਼ਮ ਹੈ ਤੇ ਉਹਨੂੰ ਜਲਦੀ ਟਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ, ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ।
ਠੀਕ ਹੈ ਸਰ, thank you.